ਬੀਤੀ ਰਾਤ ਪਿੰਡ ਭਾਗੀਕੇ ਬਾਹਰਲੇ ਗੁਰਦੁਆਰਾ ਸਾਹਿਬ ਦਾ ਗੋਲਕ ਤੇ ਸੈਦੋਕੇ ਤਖਤੂਪੁਰਾ ਚੌਂਕ ਨਜ਼ਦੀਕ ਚਰਚ ਚੋਂ ਚੋਰਾਂ ਨੇ ਕੀਤੀ ਚੋਰੀ। ਸਾਰੀ ਘਟਨਾ CCTV ਵਿੱਚ ਕੈਦ, ਦੇਖੋ ਮੌਕੇ ਵਾਰਦਾਤ ਦੀ ਵੀਡੀਓ। ਇਸ ਸੰਬੰਧੀ ਜਦੋਂ ਪਿੰਡ ਭਾਗੀਕੇ ਦੇ ਸਰਪੰਚ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਬੀਤੀ ਰਾਤ ਜੋ ਮੰਦਭਾਗੀ ਘਟਨਾ ਹੋਈ ਹੈ, ਜਿਸ ਵਿੱਚ ਦੋ ਧਾਰਮਿਕ ਸਥਾਨਾਂ ਤੇ ਚੋਰੀ ਕੀਤੀ ਗਈ ਹੈ, ਉਸ ਦੀ ਅਸੀਂ ਨਿੰਦਾ ਕਰਦੇ ਹਾਂ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਚੋਰਾਂ ਨੂੰ ਜਲਦ ਫੜਨ ਦੀ ਮੰਗ ਕੀਤੀ ਹੈ।
ਜੀ ਜੋ ਕੱਲ ਆਪਣੇ ਗੁਰਦੁਆਰਾ ਬਾਹਰਲੇ ਗੁਰਦੁਆਰਾ ਭਾਗਸਰ ਬਾਹਰਲਾ ਭਾਗੀਕੇ ਪਿੰਡ ਸੀਲ ਨਿਹਾਲ ਸਿੰਘ ਵਾਲਾ ਜ਼ਿਲ੍ਹਾ ਮੋਗਾ ਵਿੱਚ ਰਾਤ ਨੂੰ ਤਕਰੀਬਨ ਦੋ ਵੱਜ ਕੇ ਦਸ ਤੋਂ ਬਾਰਾਂ ਮਿੰਟ ਦੇ ਵਿੱਚ ਵਿੱਚ ਚੋਰਾਂ ਨੇ ਗੁਰੂ ਘਰ ਦਾ ਗੱਲਾ ਚੱਕ ਕੇ ਲੈ ਗਏ। ਉਸ ਤੋਂ ਬਾਅਦ ਨਿਹਾਲ ਸਿੰਘ ਵਾਲਾ ਰੋਡ ਦੇ ਨਿਹਾਲ ਸਿੰਘ ਵਾਲਾ ਤੇ ਭਾਗੀਕੇ ਥੰਨ ਦੇ ਵਿੱਚ ਚਰਚ ਆ, ਉੱਥੇ ਵੀ ਉਹਨਾਂ ਨੇ ਚੋਰੀ ਕਰੀ। ਅਸੀਂ ਇਹ ਦੋਨਾਂ ਜੋ ਧਾਰਮਿਕ ਜਗ੍ਹਾ ਤੋਂ ਚੋਰੀ ਕਰੀ ਆ, ਉਹਦੀ ਅਸੀਂ ਸਖਤ ਨਿੰਦਿਆ ਕਰਦੇ ਹਾਂ ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਛੇਤੀ ਤੋਂ ਛੇਤੀ ਇਹ ਜੋ ਮੁਲਜ਼ਮ ਆ, ਜਿਨ੍ਹਾਂ ਨੇ ਇਹ ਵਾਰਦਾਤ ਕੀਤੀ ਆ, ਮਾੜੀ ਘਟਨਾ ਕਰੀ ਆ, ਤੇ ਉਹਨਾਂ ਨੂੰ ਛੇਤੀ ਛੇਤੀ ਫੜ ਕੇ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕਰੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਤੀ ਰਾਤ ਪਿੰਡ ਭਾਗੀਕੇ ਬਾਹਰਲੇ ਗੁਰਦੁਆਰਾ ਸਾਹਿਬ ਦਾ ਗੋਲਕ ਤੇ ਸੈਦੋਕੇ ਤਖਤੂਪੁਰਾ ਚੌਂਕ ਨਜ਼ਦੀਕ ਚਰਚ ਚੋਂ ਚੋਰਾਂ ਨੇ ਕੀਤੀ ਚੋਰੀ। ਸਾਰੀ ਘਟਨਾ CCTV ਵਿੱਚ ਕੈਦ, ਦੇਖੋ ਮੌਕੇ ਵਾਰਦਾਤ ਦੀ ਵੀਡੀਓ। ਇਸ ਸੰਬੰਧੀ ਜਦੋਂ ਪਿੰਡ ਭਾਗੀਕੇ ਦੇ ਸਰਪੰਚ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਬੀਤੀ ਰਾਤ ਜੋ ਮੰਦਭਾਗੀ ਘਟਨਾ ਹੋਈ ਹੈ, ਜਿਸ ਵਿੱਚ ਦੋ ਧਾਰਮਿਕ ਸਥਾਨਾਂ ਤੇ ਚੋਰੀ ਕੀਤੀ ਗਈ ਹੈ, ਉਸ ਦੀ ਅਸੀਂ ਨਿੰਦਾ ਕਰਦੇ ਹਾਂ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਚੋਰਾਂ ਨੂੰ ਜਲਦ ਫੜਨ ਦੀ ਮੰਗ ਕੀਤੀ ਹੈ।
ਜੀ ਜੋ ਕੱਲ ਆਪਣੇ ਗੁਰਦੁਆਰਾ ਬਾਹਰਲੇ ਗੁਰਦੁਆਰਾ ਭਾਗਸਰ ਬਾਹਰਲਾ ਭਾਗੀਕੇ ਪਿੰਡ ਸੀਲ ਨਿਹਾਲ ਸਿੰਘ ਵਾਲਾ ਜ਼ਿਲ੍ਹਾ ਮੋਗਾ ਵਿੱਚ ਰਾਤ ਨੂੰ ਤਕਰੀਬਨ ਦੋ ਵੱਜ ਕੇ ਦਸ ਤੋਂ ਬਾਰਾਂ ਮਿੰਟ ਦੇ ਵਿੱਚ ਵਿੱਚ ਚੋਰਾਂ ਨੇ ਗੁਰੂ ਘਰ ਦਾ ਗੱਲਾ ਚੱਕ ਕੇ ਲੈ ਗਏ। ਉਸ ਤੋਂ ਬਾਅਦ ਨਿਹਾਲ ਸਿੰਘ ਵਾਲਾ ਰੋਡ ਦੇ ਨਿਹਾਲ ਸਿੰਘ ਵਾਲਾ ਤੇ ਭਾਗੀਕੇ ਥੰਨ ਦੇ ਵਿੱਚ ਚਰਚ ਆ, ਉੱਥੇ ਵੀ ਉਹਨਾਂ ਨੇ ਚੋਰੀ ਕਰੀ। ਅਸੀਂ ਇਹ ਦੋਨਾਂ ਜੋ ਧਾਰਮਿਕ ਜਗ੍ਹਾ ਤੋਂ ਚੋਰੀ ਕਰੀ ਆ, ਉਹਦੀ ਅਸੀਂ ਸਖਤ ਨਿੰਦਿਆ ਕਰਦੇ ਹਾਂ ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਛੇਤੀ ਤੋਂ ਛੇਤੀ ਇਹ ਜੋ ਮੁਲਜ਼ਮ ਆ, ਜਿਨ੍ਹਾਂ ਨੇ ਇਹ ਵਾਰਦਾਤ ਕੀਤੀ ਆ, ਮਾੜੀ ਘਟਨਾ ਕਰੀ ਆ, ਤੇ ਉਹਨਾਂ ਨੂੰ ਛੇਤੀ ਛੇਤੀ ਫੜ ਕੇ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕਰੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਤੀ ਰਾਤ ਪਿੰਡ ਭਾਗੀਕੇ ਬਾਹਰਲੇ ਗੁਰਦੁਆਰਾ ਸਾਹਿਬ ਦਾ ਗੋਲਕ ਤੇ ਸੈਦੋਕੇ ਤਖਤੂਪੁਰਾ ਚੌਂਕ ਨਜ਼ਦੀਕ ਚਰਚ ਚੋਂ ਚੋਰਾਂ ਨੇ ਕੀਤੀ ਚੋਰੀ। ਸਾਰੀ ਘਟਨਾ CCTV ਵਿੱਚ ਕੈਦ, ਦੇਖੋ ਮੌਕੇ ਵਾਰਦਾਤ ਦੀ ਵੀਡੀਓ। ਇਸ ਸੰਬੰਧੀ ਜਦੋਂ ਪਿੰਡ ਭਾਗੀਕੇ ਦੇ ਸਰਪੰਚ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਬੀਤੀ ਰਾਤ ਜੋ ਮੰਦਭਾਗੀ ਘਟਨਾ ਹੋਈ ਹੈ, ਜਿਸ ਵਿੱਚ ਦੋ ਧਾਰਮਿਕ ਸਥਾਨਾਂ ਤੇ ਚੋਰੀ ਕੀਤੀ ਗਈ ਹੈ, ਉਸ ਦੀ ਅਸੀਂ ਨਿੰਦਾ ਕਰਦੇ ਹਾਂ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਚੋਰਾਂ ਨੂੰ ਜਲਦ ਫੜਨ ਦੀ ਮੰਗ ਕੀਤੀ ਹੈ।
ਜੀ ਜੋ ਕੱਲ ਆਪਣੇ ਗੁਰਦੁਆਰਾ ਬਾਹਰਲੇ ਗੁਰਦੁਆਰਾ ਭਾਗਸਰ ਬਾਹਰਲਾ ਭਾਗੀਕੇ ਪਿੰਡ ਸੀਲ ਨਿਹਾਲ ਸਿੰਘ ਵਾਲਾ ਜ਼ਿਲ੍ਹਾ ਮੋਗਾ ਵਿੱਚ ਰਾਤ ਨੂੰ ਤਕਰੀਬਨ ਦੋ ਵੱਜ ਕੇ ਦਸ ਤੋਂ ਬਾਰਾਂ ਮਿੰਟ ਦੇ ਵਿੱਚ ਵਿੱਚ ਚੋਰਾਂ ਨੇ ਗੁਰੂ ਘਰ ਦਾ ਗੱਲਾ ਚੱਕ ਕੇ ਲੈ ਗਏ। ਉਸ ਤੋਂ ਬਾਅਦ ਨਿਹਾਲ ਸਿੰਘ ਵਾਲਾ ਰੋਡ ਦੇ ਨਿਹਾਲ ਸਿੰਘ ਵਾਲਾ ਤੇ ਭਾਗੀਕੇ ਥੰਨ ਦੇ ਵਿੱਚ ਚਰਚ ਆ, ਉੱਥੇ ਵੀ ਉਹਨਾਂ ਨੇ ਚੋਰੀ ਕਰੀ। ਅਸੀਂ ਇਹ ਦੋਨਾਂ ਜੋ ਧਾਰਮਿਕ ਜਗ੍ਹਾ ਤੋਂ ਚੋਰੀ ਕਰੀ ਆ, ਉਹਦੀ ਅਸੀਂ ਸਖਤ ਨਿੰਦਿਆ ਕਰਦੇ ਹਾਂ ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਛੇਤੀ ਤੋਂ ਛੇਤੀ ਇਹ ਜੋ ਮੁਲਜ਼ਮ ਆ, ਜਿਨ੍ਹਾਂ ਨੇ ਇਹ ਵਾਰਦਾਤ ਕੀਤੀ ਆ, ਮਾੜੀ ਘਟਨਾ ਕਰੀ ਆ, ਤੇ ਉਹਨਾਂ ਨੂੰ ਛੇਤੀ ਛੇਤੀ ਫੜ ਕੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।